ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਨਾ ਬਾਂਹ ਦੀ ਫਿਟਿੰਗ ਦੀ ਸਿਲਾਈ ਲਗਾਉਣਾ ਦੱਸਾਂਗੀ। ਫਿਟਿੰਗ ਵਾਲੀ ਸਿਲਾਈ ਦਾ ਇੱਕ ਵਧੀਆ ਤਰੀਕਾ ਦੱਸੂੰਗੀ। ਜ਼ਿਆਦਾਤਰ ਨਾ ਜਦੋਂ ਆਪਾਂ ਇਸ ਤਰ੍ਹਾਂ ਬਾਂਹ ਦੀ ਇੱਥੇ ਸਿਲਾਈ ਲਗਾ ਲੈਂਦੇ ਹਾਂ ਬਾਂਹ ਦੀ ਆਪਾਂ, ਜਿਹੜਾ ਆਹ ਵਾਲਾ ਐਕਸਟਰਾ ਮਾਰਜਨ ਹੈਗਾ, ਐਕਸਟਰਾ ਕੱਪੜਾ, ਜਦੋਂ ਆਪਾਂ ਪਹਿਨਦੇ ਹੈਗੇ ਬਾਂਹ, ਇੱਕ ਇੱਕ ਇੱਧਰਲੀ ਸਾਈਡ ਚਲਾ ਜਾਂਦਾ, ਇੱਕ ਇੱਧਰਲੀ ਸਾਈਡ ਚਲਾ ਜਾਂਦਾ, ਜਾਂ ਬਾਹਰ ਇਸ ਤਰ੍ਹਾਂ ਕੱਪੜਾ ਨਿਕਲੀ ਜਾਂਦਾ। ਇਹਦਾ ਮੈਂ ਪੱਕਾ ਹੱਲ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਤੁਸੀਂ ਇਹਦਾ ਹੱਲ ਕਰਨਾ ਹੈਗਾ, ਕਿਸ ਤਰ੍ਹਾਂ ਤੁਸੀਂ ਫਿਟਿੰਗ ਵਾਲੀ ਸਿਲਾਈ ਲਗਾਉਣੀ ਹੈ। ਫਿਟਿੰਗ ਵਾਲੀ ਸਿਲਾਈ ਦੇ ਵਿੱਚ ਹੀ ਇਹਦਾ ਰਾਜ ਹੈਗਾ, ਇਹਨੂੰ ਠੀਕ ਕਿਵੇਂ ਕਰਨਾ ਤੁਸੀਂ। ਦੇਖੋ, ਜਿੱਥੇ ਤੁਸੀਂ ਮਾਰਕਿੰਗ ਕੀਤੀ ਹੋਈ ਹੈਗੀ, ਉੱਥੋਂ ਤੁਸੀਂ ਸਿਲਾਈ ਪਹਿਲਾਂ ਸਟਾਰਟ ਕਰ ਲੈਣੀ ਹੈਗੀ। ਦੇਖੋ, ਮੈਂ ਇੱਥੇ ਮਾਰਕਿੰਗ ਕੀਤੀ, ਇੱਥੋਂ ਹੀ ਸਿਲਾਈ ਸਟਾਰਟ ਕਰ ਲੂੰਗੀ, ਪੱਕੀ ਪੂਰੀ ਤਰ੍ਹਾਂ ਬਿਲਕੁਲ ਲੌਕ ਕਰ ਲੂੰਗੀ। ਦੇਖੋ, ਇਸ ਤਰ੍ਹਾਂ ਮਸ਼ੀਨ ਨੂੰ ਮੋੜ ਕੇ ਸਿਲਾਈ ਨੂੰ ਲੌਕ ਕਰ ਲੂੰਗੀ। ਉਸ ਤੋਂ ਬਾਅਦ ਦੇਖੋ ਇੱਧਰ ਜਿਵੇਂ ਤੁਸੀਂ ਮਾਰਕਿੰਗ ਕੀਤੀ ਹੁੰਦੀ ਹੈਗੀ, ਇਹ ਬਿਲਕੁਲ ਸਿੱਧੀ ਮਾਰਕਿੰਗ ਹੈਗੀ। ਬਾਂਹ ਦਾ ਇੱਧਰਲੀ ਸਾਈਡ ਤੋਂ ਆਪਾਂ ਅੱਧ ਕਰਕੇ, ਕਾਟ ਵਾਲੀ ਸਾਈਡ ਤੋਂ ਅੱਧ ਕਰਕੇ, ਬਾਂਹ ਦਾ ਅੱਧਾ ਇੰਚ ਘਟਾ ਕੇ ਉਹਦੇ ਉੱਤੇ ਆਪਾਂ ਸਿਲਾਈ ਨਿਸ਼ਾਨ ਜਿਹੜਾ ਲਗਾਇਆ ਹੋਇਆ ਹੈਗਾ, ਅੱਧਾ ਇੰਚ ਘਟਾਵਾਂਗੇ। ਇਹਦੇ ਨਾਲ ਪਰਫੈਕਟ ਇਹਦੀ ਫਿਟਿੰਗ ਬਣੂਗੀ ਬਿਲਕੁਲ ਵਧੀਆ ਤਰੀਕੇ ਨਾਲ। ਸਭ ਤੋਂ ਪਹਿਲੀ ਟਿਪ ਤਾਂ ਇਹੀ ਹੈ ਕਿ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਲਗਾਉਣ ਦੇ ਲਈ ਤੁਸੀਂ ਜਿਹੜੀ ਟਿਪ ਯੂਜ਼ ਕਰਨੀ ਹੈ, ਜਿਹੜਾ ਤੁਸੀਂ ਤਰੀਕਾ ਵਰਤਣਾ ਹੈਗਾ। ਹੁਣ ਆਪਾਂ ਇਹਦੇ ਉੱਪਰ ਉੱਪਰ ਬਿਲਕੁਲ ਇਸ ਤਰ੍ਹਾਂ ਤਿਰਛੀ ਸਿਲਾਈ, ਸੋਹਣੀ ਜਿਹੀ ਸਿਲਾਈ ਲਗਾ ਲਈ ਹੈਗੀ ਆਪਾਂ। ਫਿਟਿੰਗ ਬਿਲਕੁਲ ਬਾਂਹ ਦੇ ਤਰੀਕੇ ਦੇ ਨਾਲ ਹੋਈ ਹੈ ਆਪਣੀ। ਇੱਥੇ ਆਪਾਂ ਕੱਟ ਲਗਾਇਆ ਹੋਇਆ ਹੈਗਾ, ਦੇਖੋ ਕੱਟ ਤੱਕ ਲੈ ਕੇ ਆਉਣਾ ਬਾਂਹ ਨੂੰ। ਫਿਰ ਵਾਪਸ ਮੁੜਦੇ ਹੋਏ ਆਪਾਂ ਇੱਥੇ ਆ ਕੇ ਇੱਕ ਹੱਲ ਕਰਨਾ, ਪੱਕਾ ਹੱਲ ਮੈਂ ਤੁਹਾਨੂੰ ਦੱਸੂਗੀ। ਹੁਣ ਆਪਾਂ ਵਾਪਸ ਇੱਥੇ ਤੱਕ ਸਿਲਾਈ ਦੁਬਾਰਾ ਲੈ ਕੇ ਆਵਾਂਗੇ। ਇੱਕ ਤਾਂ ਸਿਲਾਈ ਆਪਣੀ ਡਬਲ ਹੋ ਜਾਂਦੀ ਹੈ, ਦੂਹਰੀ ਹੋ ਜਾਂਦੀ ਹੈ। ਇਹਦੇ ਨਾਲ ਆਪਣੇ ਕੱਪੜੇ ਦੀ ਜਿਹੜੀ ਸਿਲਾਈ ਦੀ ਇਹ ਹੈਗੀ ਉਹ ਵਧ ਜਾਂਦੀ ਹੈਗੀ, ਸਿਲਾਈ ਜ਼ਿਆਦਾ ਪੱਕੀ ਹੋ ਜਾਂਦੀ ਹੈ। ਦੂਹਰੀ ਸਿਲਾਈ ਮੈਂ ਤਾਂ ਹਮੇਸ਼ਾ ਲਾਉਂਦੀ ਹੋਈ ਹੁੰਦੀ ਹਾਂ। ਇਹ ਦੇਖੋ, ਹੁਣ ਆਪਾਂ ਕੀ ਕਰਨਾ ਹੈਗਾ, ਮੈਂ ਹੁਣ ਦੱਸਦੀ ਹਾਂ ਤੁਹਾਨੂੰ। ਬਿਲਕੁਲ ਇੱਥੇ ਆ ਕੇ ਜਿੱਥੋਂ ਆਪਾਂ ਇੱਥੋਂ ਤੱਕ ਆਪਾਂ ਸਿਲਾਈ ਲੈ ਕੇ ਆ ਗਏ ਆ। ਹੁਣ ਆਪਾਂ ਕੀ ਕਰਨਾ ਹੈ, ਦੇਖੋ ਆਹ ਵਾਲਾ ਕੱਪੜਾ ਜਿਹੜਾ ਇਹ ਕਦੇ ਇੱਧਰ ਨੂੰ ਚਲਾ ਜਾਂਦਾ, ਇੱਕ ਇੱਧਰ ਨੂੰ ਚਲਾ ਜਾਂਦਾ, ਇੱਕ ਇੱਧਰ ਨੂੰ। ਜਦੋਂ ਆਪਾਂ ਪਹਿਨਦੇ ਹੈਗੇ, ਖਾਸ ਕਰਕੇ ਸੂਟ ਜਦੋਂ ਆਪਾਂ ਘਰ ਪਾਉਣ ਲੱਗ ਜਾਂਦੇ ਹਾਂ, ਪੁਰਾਣਾ ਹੋ ਜਾਂਦਾ ਥੋੜ੍ਹਾ ਜਿਹਾ, ਉਹਨੂੰ ਉਦੋਂ ਇਹ ਇੱਧਰ ਉੱਧਰ ਚਲਾ ਜਾਂਦਾ ਹੈਗਾ, ਇਕੱਠਾ ਜਿਹਾ ਹੋ ਜਾਂਦਾ ਨਾ ਸੂਟ, ਪ੍ਰੈਸ ਵਗੈਰਾ ਨਹੀਂ ਕੀਤੀ ਹੁੰਦੀ ਕਈ ਵਾਰੀ। ਹੁਣ ਇਹਨੂੰ ਆਪਾਂ ਇੱਥੋਂ ਤੱਕ ਸਿਲਾਈ ਲੈ ਕੇ ਆਉਣੀ ਹੈਗੀ। ਦੇਖੋ ਇਸ ਤਰ੍ਹਾਂ, ਦੇਖੋ ਇੱਥੋਂ ਸਿਲਾਈ ਫਿਰ ਵਾਪਸ ਲੈ ਕੇ ਜਾਵਾਂਗੇ ਆਪਾਂ ਇਸ ਤਰ੍ਹਾਂ। ਇੱਥੇ ਪੱਕੀ ਸਿਲਾਈ ਲੱਗ ਜੂਗੀ, ਡਬਲ ਹੋ ਜੂਗੀ ਇੱਥੇ ਸਿਲਾਈ ਆਪਣੀ। ਦੱਸਦੀ ਹਾਂ ਤੁਹਾਨੂੰ ਮੈਂ ਕਿ ਕਿਸ ਤਰ੍ਹਾਂ ਇਹਨੂੰ ਸਿਲਾਈ ਨੂੰ ਸੈੱਟ ਕਰਨਾ ਹੈਗਾ। ਦੇਖੋ, ਇੱਥੇ ਆ ਕੇ ਫਿਰ ਪੱਕੀ ਕਰ ਦਾਂਗੇ ਸਿਲਾਈ ਨੂੰ ਚੰਗੀ ਤਰ੍ਹਾਂ ਆਪਾਂ। ਜਿਹੜਾ ਹੱਲ ਹੈਗਾ ਆਪਾਂ ਉਹਦਾ ਕੱਪੜੇ ਦੇ ਇੱਧਰ ਉੱਧਰ ਜਾਣ ਦਾ ਆਪਾਂ ਚੰਗੀ ਤਰ੍ਹਾਂ ਕਰ ਲਿਆ ਹੈਗਾ। ਹੁਣ ਕੱਪੜਾ ਇੱਧਰ ਉੱਧਰ ਨਹੀਂ ਜਾਊਗਾ। ਇਹ ਦੇਖੋ, ਇਹ ਦੋਨੇ ਜਿਹੜੇ ਕਿਨਾਰੇ ਹੈਗੇ, ਕਿਨਾਰੇ ਤੇ ਆਪਾਂ ਡਬਲ ਸਿਲਾਈ ਕਰਕੇ ਲਾ ਲਈ ਹੈਗੀ ਆ, ਕਿਨਾਰੇ ਨੂੰ ਆਪਾਂ ਜੋੜ ਲਿਆ ਹੈਗਾ। ਇਹ ਦੇਖੋ, ਹੁਣ ਬਾਂਹ ਵਾਲਾ ਕੱਪੜਾ ਆਹ ਅਲੱਗ-ਅਲੱਗ ਨਹੀਂ ਹੈਗਾ, ਆਪਾਂ ਸਿਲਾਈ ਲਗਾਤੀ ਹੈ। ਦੇਖੋ, ਹੁਣ ਜਿਹੜੇ ਪਾਸੇ ਨੂੰ ਇਹ ਮੁੜੂਗਾ ਕੱਪੜਾ, ਐਂ ਡਬਲ ਹੀ ਮੁੜੂਗਾ। ਇਹ ਨਹੀਂ ਹੋਊਗਾ ਕਿ ਇੱਕ ਕਿਨਾਰਾ ਉੱਪਰਲੀ ਸਾਈਡ ਨੂੰ ਮੁੜ ਗਿਆ ਬਾਂਹ ਸੂਟ ਪਹਿਨਣ ਵੇਲੇ, ਇੱਕ ਨੀਚੇ ਵਾਲੀ ਸਾਈਡ ਹੋ ਗਿਆ, ਉਵੇਂ ਨਾ ਕੱਪੜਾ ਬਾਹਰ ਆਉਣ ਲੱਗ ਜਾਂਦਾ ਹੈਗਾ।
ਤੁਸੀਂ ਇੱਕ ਵਾਰੀ ਇਸ ਤਰ੍ਹਾਂ ਮੈਂ ਜਿਹੜੀ baah di fitting ਲਗਾ ਕੇ ਜ਼ਰੂਰ ਦੇਖਿਓ ਤੇ ਆਹ ਵਾਲੀ ਸਿਲਾਈ ਵੀ ਲਗਾ ਕੇ ਦੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਇਹ ਤਰੀਕਾ ਬਿਲਕੁਲ ਸਹੀ ਹੈਗਾ। ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੋਵੇ ਤਾਂ ਲਾਈਕ ਕਰ ਦਿਓ। ਜਿਹੜੇ ਨਵੇਂ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।